ਚੋਣਾਂ ਦੇ ਇਸ ਰੁੱਤ ਵਿੱਚ ਮੈਂ ਇਹ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਸਟੈਂਡ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਮੱਧ ਵਰਗ ਤੇ ਗਰੀਬ ਲੋਕਾਂ ਦੇ ਲਈ ਇੱਕ ਏਅਰਪੋਰਟ ਦੇ ਸਮਾਨ ਵਰਤਿਆ ਜਾਣ ਵਾਲਾ ਇਹ ਬੱਸ ਸਟੈਂਡ ਦਾ ਉਹ ਹਿੱਸਾ ਹੈ ਜਿੱਥੇ ਮਿੰਨੀ ਬੱਸਾਂ ਦਾ ਇਕੱਠ ਹੁੰਦਾ ਹੈ ਤੇ ਲੋਕ ਜਿਹੜੇ ਆਪਣੀ ਰੋਜ਼ੀ ਰੋਟੀ ਦੀ ਖਾਤਰ ਵੱਖ-ਵੱਖ ਪਿੰਡਾਂ ਨੂੰ ਛੱਡ ਕੇ ਹਰ ਰੋਜ਼ ਸ਼ਹਿਰ ਵਿੱਚ ਆਉਂਦੇ ਹਨ। ਉਹਨਾਂ ਲੋਕਾਂ ਤੋਂ ਜਾਣਾਂਗੇ ਇਹਨਾਂ ਚੋਣਾਂ ਨੂੰ ਲੈ ਕੇ ਲੋਕਾਂ ਦੀ ਪ੍ਰਤੀਕਿਰਿਆ ਅਤੇ ਲੋਕ ਕਿਹੋ ਜਿਹੀਆਂ ਆਸਾਂ ਆਪਣੇ ਜਿਹੜੇ ਸਿਆਸਤਦਾਨਾਂ ਤੋਂ ਰੱਖਦੇ ਹਨ, ਆਉਣ ਵਾਲੇ ਸਮੇਂ 'ਚ ਕਿਹੋ ਜਿਹੇ ਲੋਕਾਂ ਦੀ ਜਿਹੜੀ ਰਾਏ ਹੋਵੇਗੀ, ਲੋਕਾਂ ਦੀ ਕੀ ਸੋਚ ਹੋਵੇਗੀ ਸਿਆਸਤਦਾਨਾਂ ਨੂੰ ਚੁਣਨ ਵਾਸਤੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬ੍ਰਦਰ, ਕੀ ਨਾਮ ਹੈ ਤੁਹਾਡਾ?
ਨਾਇਬ ਸਿੰਘ ਹੈ ਜੀ ਮੇਰਾ ਨਾਮ।
ਅਹ ਕੀ ਕੰਮ ਕਰਦੇ ਹੋ ਵੀਰ ਜੀ?
ਮੈਂ ਅੱਡਾ ਇੰਚਾਰਜ ਹਾਂ ਮਿੰਨੀ ਅੱਡੇ ਦਾ ਜੀ।
ਅਹ ਵੀਰੇ, ਵੋਟ ਬਣੀ ਹੈ?
ਹਾਂਜੀ।
ਪਾਉਣੇ ਹੋ ਹਰ ਵਾਰੀ?
ਹਾਂਜੀ।
ਇਸ ਵਾਰੀ ਜਦੋਂ ਅਸੀਂ ਵੋਟ ਪਾਉਣੇ ਆ, ਕੁਝ ਇੱਛਾ ਹੁੰਦੀ ਹੈ, ਸੋਚਦੇ ਆ ਵੀ ਆਹ ਚੀਜ਼ ਮਿਲ ਜੇ।
ਹਾਂਜੀ ਹਾਂਜੀ।
ਇਸ ਵਾਰੀ ਕੀ ਆਸ ਕਰਦੇ ਹੋ, ਕੀ ਮਿਲਣਾ ਚਾਹੀਦਾ?
ਕੀ ਆਸ ਕਰਨਾ ਇਹਨਾਂ ਸਰਕਾਰਾਂ ਤੋਂ ਜੀ? ਕੀ ਆਸ ਰੱਖੀ ਇਹਨਾਂ ਸਰਕਾਰਾਂ ਤੋਂ? ਕੋਈ ਵੀ ਸਰਕਾਰ ਕਿਸੇ ਵਾਸਤੇ ਕੁਝ ਨਹੀਂ ਸੋਚਦੀ, ਆਪਦੇ ਵਾਸਤੇ ਹੀ ਸੋਚਦੀ। ਜੋ ਕੋਈ ਸੋਚਦੀ ਆਪਦੇ ਵਾਸਤੇ ਹੀ ਸੋਚਦੀ ਹੈ, ਕੋਈ ਗਰੀਬ ਬੰਦੇ ਵਾਸਤੇ ਤਾਂ ਕੋਈ ਸੋਚਦੀ ਨਹੀਂ।
ਕਿਹੋ ਜਿਹੀਆਂ ਮਤਲਬ ਇੱਛਾਵਾਂ, ਉਮੀਦਾਂ, ਕੀ ਚਾਹੁੰਦੇ ਹੋ ਸਰਕਾਰਾਂ ਕੀ ਕਰਨ? ਕਿਉਂਕਿ ਸਾਡੇ ਨਾਲ ਇਹ ਤੁਹਾਡੀ ਗੱਲ ਸਰਕਾਰ ਤੱਕ, ਸਿਆਸਤਦਾਨਾਂ ਤੱਕ ਬਿਲਕੁਲ ਸਿੱਧੇ ਪਹੁੰਚਣੀ ਹੈ।
ਕੀ ਦੱਸੀਏ ਜੀ ਹੁਣ ਕੀ ਇਹਨਾਂ ਨੇ ਦੇਣਾ ਸਾਨੂੰ? ਕਿੱਥੇ ਤੇਲ ਦਾ ਰੇਟ ਗਿਆ, ਕਿੱਥੇ ਡੀਜ਼ਲ ਦਾ ਰੇਟ ਗਿਆ। ਜੇ ਸਾਨੂੰ ਮੰਨ ਲਓ ਵੀ ਡੀਜ਼ਲ ਸਸਤਾ ਮਿਲੂਗਾ, ਸਾਨੂੰ ਮਾਲਕ ਵੀ ਸਾਡੀਆਂ ਤਨਖਾਹਾਂ ਵਧਾਉਣਗੇ।
ਜੀ।
ਜੇ ਮੰਨ ਲਓ ਵੀ ਕੋਈ ਖੰਡ ਆ ਜਾਂ ਚਾਹ ਆ ਜੀ, ਕਿਸੇ ਕਿੱਥੇ ਚੜ੍ਹ ਗਈ। ਇਹਨਾਂ ਸਰਕਾਰਾਂ ਨੇ ਕਦੇ ਵੀ ਕਦੇ ਨਹੀਂ ਸੋਚਿਆ ਵੀ ਗਰੀਬ ਬੰਦਾ ਕਿੱਥੇ ਆ। ਇਹ ਤਾਂ ਆਪਦੇ ਵਾਸਤੇ ਹੀ ਸੋਚਦੇ ਆ ਜੀ ਵੀ ਅਸੀਂ ਵੋਟਾਂ ਪਾਓ ਤੇ ਜਾ ਕੇ ਉੱਥੇ ਬਹਿ ਜਾਓ, ਤੇ ਕੋਈ ਮੁੱਦਾ ਕਿਸੇ ਵਾਸਤੇ, ਗਰੀਬ ਵਾਸਤੇ ਕਦੇ ਮੁੱਦਾ ਚੱਕਿਆ ਸਰਕਾਰਾਂ ਨੇ?
ਜਾਓਗੇ ਵੋਟ ਪਾਉਣ?
ਵੋਟ ਪਾਉਣ ਜਾਵਾਂਗੇ ਜੀ, ਜ਼ਰੂਰ ਜਾਵਾਂਗੇ ਵੋਟ ਪਾਉਣ।
ਕਿਹੋ ਜਿਹੇ ਸੁਪਨੇ ਅੰਦਰ ਵੀ ਵੋਟ ਪਾਉਣ ਨਾਲ ਕੀ ਤਬਦੀਲੀ ਆਵੇ?
ਕੀ ਸੁਪਨਾ ਜੀ, ਵੋਟ ਪਾ ਆਵਾਂਗੇ। ਸੁਪਨੇ ਤਾਂ ਕੀ ਇਹਨਾਂ ਨੇ ਪੂਰੇ ਕਰਨੇ, ਨਾ ਕਦੇ ਇਹਨਾਂ ਸਰਕਾਰਾਂ ਨੇ ਪੂਰੇ ਕੀਤੇ ਤੇ ਨਾ ਹੀ ਇਹ ਸਰਕਾਰਾਂ ਪੂਰੇ ਕਰ ਸਕਦੀਆਂ।
ਪਰ ਵੋਟ ਫਿਰ ਵੀ ਪਾਉਂਗੇ?
ਵੋਟ ਪਾ ਦਿਆਂਗੇ ਜੀ, ਵੋਟ ਦਾ ਕੋਈ ਚੱਕਰ ਨਹੀਂ, ਵੋਟ ਪਾ ਦਿਆਂਗੇ।
ਧੰਨਵਾਦ ਜੀ। ਇਹ ਸਨ ਸਾਡੇ ਨਾਲ ਬੱਸ ਸਟੈਂਡ ਤੇ ਨਿੱਜੀ ਬੱਸਾਂ ਦੇ ਵਿੱਚ ਸੇਵਾ ਕਰਨ ਵਾਲੇ ਲੋਕ, ਕਾਫੀ ਨਿਰਾਸ਼ ਨੇ। ਇਸ ਤੋਂ ਬਾਅਦ ਅੱਗੇ ਵੀ ਤੁਹਾਡੀ ਅਸੀਂ ਗੱਲ ਕਰਾਵਾਂਗੇ ਯਾਤਰੀਆਂ ਦੇ ਨਾਲ। ਬਾਈ ਜੀ, ਇੱਕ ਮਿੰਟ ਦੇਖਿਓ ਇਧਰ, ਕੀ ਨਾਂ ਵੀਰੇ ਆਪਣਾ? ਆ ਜਾਓ, ਆ ਜਾਓ, ਕੋਈ ਗੱਲ ਨਹੀਂ, ਭੱਜਣਾ, ਆ ਜਾ, ਕੋਈ ਗੱਲ ਨਹੀਂ, ਨਾਰਮਲ ਹੀ ਹੈ। ਵੋਟ ਬਣੀ ਹੈ?
ਹਾਂ ਬਈ, ਬਣੀ ਹੈ।
ਕਿੰਨੇ ਚਿਰ ਤੋਂ ਬਣੀ ਹੈ?
ਹੋ ਗਏ ਪੰਜ ਸਾਲ ਹੋ ਗਏ।
ਕੀ ਸੋਚ ਕੇ ਆਪਾਂ ਵੋਟ ਪਾਉਣੇ ਆ ਵੀ ਸਰਕਾਰਾਂ ਸਾਨੂੰ ਕੀ ਦੇਣ, ਕੀ ਮੰਗਾਂ ਜਿਹੜੀਆਂ ਲੱਗਦਾ ਵੀ ਸਰਕਾਰ ਪੂਰੀਆਂ ਕਰੇ ਜਿਹਦੇ ਵੱਟੇ ਅਸੀਂ ਵੋਟ ਪਾਉਣੇ ਆ?
ਸਾਨੂੰ ਤਾਂ ਯਾਰ ਬੇਰੁਜ਼ਗਾਰ ਜਿਹੜੇ ਫਿਰਦੇ, ਨੌਕਰੀਆਂ ਦੇਣੀਆਂ ਚਾਹੀਦੀਆਂ।
ਨੌਕਰੀਆਂ ਦੀ ਮੰਗ ਹੈ, ਬੜਾ ਵਧੀਆ ਸਵਾਲ ਹੈ
ਹਾਂ, ਕੋਈ ਨਾ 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 ਬਾਹਲੀ ਤਾਂ ਘੱਟ ਤੋਂ ਘੱਟ ਵੀ ਹਰੇਕ ਬੰਦੇ ਦੀ ਕੋਈ ਪੰਦਰਾਂ ਤੋਂ ਲੈ ਕੇ ਵੀਹ ਹਜ਼ਾਰ ਤਾਂ ਤਨਖਾਹ ਹੋ ਹੀ ਨਾ ਹੋਵੇ ਨਾ।
ਜੀ।
ਸਾਨੂੰ ਆਹ ਕਣਕਾਂ ਕੁਣਕਾਂ ਦੇ ਕੇ ਆ ਜ਼ਿਮੀਂਦਾਰਾਂ ਨੂੰ ਮੰਨ ਕੇ ਚੱਲ ਆਹ ਅਮ, ਮੋਟਰ ਵਾਲੀ ਲਾਈਟ ਫ੍ਰੀ ਕਰਤੀ ਆ, ਐਸੀ ਕੋਟੇ ਨੂੰ ਊਂ ਲਾਈਟ ਲੂਟ ਫ੍ਰੀ ਕਰੀ ਜਾਂਦੇ ਆ। ਸਾਨੂੰ ਲਾਈਟ ਨਹੀਂ ਫ੍ਰੀ ਚਾਹੀਦੀ, ਸਾਨੂੰ ਕੋਈ ਕਣਕ ਨਹੀਂ ਚਾਹੀਦੀ, ਕੋਈ ਦਾਲ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਚਾਹੀਦਾ ਬਸ, ਰੁਜ਼ਗਾਰ।
ਜੀ। ਬਹੁਤ ਵਧੀਆ ਇਹਨਾਂ ਨੇ ਆਪਣੇ ਵਿਚਾਰ ਰੱਖੇ ਕਿ ਲੋਕਾਂ ਨੂੰ ਰੋਜ਼ਗਾਰ ਚਾਹੀਦਾ ਹੈ। ਇਸ ਤੋਂ ਬਾਅਦ ਕੁਝ ਮੁਸਾਫਰਾਂ ਤੱਕ ਤੁਹਾਨੂੰ ਲੈ ਕੇ ਚੱਲਦੇ ਹਾਂ। ਕੈਮਰਾ ਪਰਸਨ ਮੇਰੇ ਨਾਲ ਬੱਸ ਦੇ ਅੰਦਰ ਆਉਣਗੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਬਾਬਾ ਜੀ। ਅਹ ਬਾਬਾ ਜੀ, ਕੀ ਨਾਂ ਤੁਹਾਡਾ?
ਕੌਰ ਸਿੰਘ ਆ ਜੀ ਮੈਂ।
ਕਿਹੜੀ ਜਗ੍ਹਾ ਤੋਂ ਆਏ ਹੋ? ਅਹ ਗੁਰਮੀਤ, ਇਸ ਪਾਸੇ ਆ ਜਾਓ ਮੇਰੇ ਨਾਲ।
ਰਾਮਗੜ੍ਹ ਚੁੰਗਾ ਤੋਂ ਆਏ।
ਵੋਟ ਬਣੀ ਹੈ ਜੀ?
ਵੋਟ ਬਣੀ ਹੈ ਜੀ।
ਕਿੰਨੇ ਚਿਰ ਤੋਂ ਜਿਹੜੀ ਵੋਟ ਦੀ ਵਰਤੋਂ ਕਰ ਰਹੇ ਹੋ?
ਇਹ ਵੋਟ ਪੰਜਾਂ ਸਾਲਾਂ ਤੋਂ ਆਉਂਦੀ ਜੀ।
ਲੀਡਰਾਂ ਤੱਕ ਕਿਹੋ ਜਿਹੀਆਂ ਆਸਾਂ ਰੱਖਦੇ ਹੋ? ਲੀਡਰਾਂ ਤੱਕ ਕਿਹੋ ਜਿਹੀ ਆਸ ਰੱਖਦੇ ਹੋ ਜਿਹੜੀਆਂ ਲੱਗੇ ਵੀ ਤੁਹਾਡੀਆਂ ਆਸਾਂ ਪੂਰੀਆਂ ਕਰਨ?
ਜੇ ਜੇ ਸਾਡਾ ਕੰਮ ਕਰਨਗੇ ਤੇ ਫਿਰ ਅਸੀਂ ਵੀ ਉਹਨਾਂ ਦਾ ਕੰਮ ਮਤਲਬ ਹੱਲ ਕਰਾਂਗੇ।
ਕਿਹੋ ਜਿਹੇ ਕੰਮ ਭਾਲਦੇ ਹੋ ਸਿਆਸਤਦਾਨਾਂ ਤੋਂ?
ਕੋਈ ਸਾਡੇ ਕੋਈ ਮਾੜਾ ਮੋਟਾ ਕੋਈ ਕੋਠਾ ਬਠਲਾ ਡਿੱਗਿਆ ਜਾਂ ਸਾਡਾ ਕੋਈ ਹੋਰ ਆ ਕੋਈ ਕੰਮ ਕਰਨ ਵਾਲੇ ਪਿੰਡ ਦੇ ਉਹ ਹੋਣ ਤੇ ਅਸੀਂ ਤੇ ਵੋਟਾਂ ਪਾਵਾਂਗੇ ਉਹਨੂੰ।
ਪੈਨਸ਼ਨ ਲੱਗੀ ਹੈ ਜੀ ਤੁਹਾਡੀ?
ਨਹੀਂ ਲੱਗੀ ਜੀ।
ਅਹ ਲਗਵਾਈ ਕਿਉਂ ਨਹੀਂ? ਆਪਦੇ ਕਿਸੇ ਆਗੂ ਨੂੰ ਨਹੀਂ ਕਿਹਾ ਜਾਂ ਕਿਸੇ ਅਧਿਕਾਰੀ ਨੂੰ ਨਹੀਂ ਮਿਲੇ?
ਆਗੂ ਨੂੰ ਜੇ ਕਹੀਦਾ ਜੀ, ਉਹ ਆਂਦੇ ਹਜੇ ਤਾਂ ਨਹੀਂ ਲੱਗਦੀ ਨਹੀਂ ਪੈਨਸ਼ਨ।
ਉਮਰ ਕਿੰਨੀ ਹੋ ਗਈ ਹੈ ਜੀ?
ਮੇਰੀ ਤਾਂ ਹੈਗੀ ਆ ਇੱਕ ਘੱਟ ਸੱਤਰ ਦੀ।
ਇੱਕ ਘੱਟ ਸੱਤਰ, ਬਿਲਕੁਲ ਉਮਰ ਤਾਂ ਜਾਇਜ਼ ਹੈ।
ਹਾਂ
ਇਸ ਵਾਰ ਜਾਓਗੇ ਵੋਟ ਪਾਉਣ?
ਹਾਂ, ਜਾਵਾਂਗੇ ਜੀ।
ਆਸ ਕਰਦੇ ਹੋ ਵੀ ਲੀਡਰ ਕੰਮ ਕਰਨਗੇ ਲੋਕਾਂ ਦੇ?
ਜੇ ਲੀਡਰ ਜੀ ਕੰਮ ਕਰਨਗੇ ਤਾਂ ਵੇਖਣਾ ਤਾਂ ਪੈਂਦਾ ਹੀ ਆ, ਭਾਵੇਂ ਕੋਈ ਵੀ ਆਪਾਂ ਬਣਾਉਣੇ ਆ। ਕੋਈ ਇਹ ਨਹੀਂ ਕਹਿੰਦੇ ਵੀ ਦੂਜਾ ਨਹੀਂ ਪਾਰਟੀ ਬਣਾਉਂਦੇ ਜਾਂ ਕੋਈ ਕਿਸੇ ਵਜ੍ਹਾ ਦੀ ਵੀ ਨਹੀਂ ਬਣਾਉਂਦੇ। ਜੇ ਕੰਮ ਕਰਨਗੇ ਤਾਂ ਫੇਰ ਹੀ ਬਣਨਗੇ।
ਜੀ ਬਿਲਕੁਲ।
ਹਾਂਜੀ।
ਬੱਸ ਦੇ ਵਿੱਚ ਮੱਧ ਵਰਗੀ ਲੋਕ ਹੈ ਜਿਹੜੇ ਪਿੰਡਾਂ ਤੋਂ ਉੱਠ ਕੇ ਸ਼ਹਿਰਾਂ ਵੱਲ ਆਪਣੀ ਰੋਜ਼ੀ ਰੋਟੀ ਕਮਾਉਣ ਆਉਂਦੇ ਆ। ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਕੋਈ ਗੱਲ ਨਹੀਂ ਵੀਰੇ, ਪੀਓ, ਗਰਮੀ ਦਾ ਮੌਸਮ ਹੈ, ਠੰਡੇ ਹੋਣ ਲਈ ਚੀਜ਼ਾਂ ਪੀਣੀਆਂ ਪੈਂਦੀਆਂ। ਕੀ ਨਾਮ ਹੈ ਵੀਰੇ?
ਮੇਰਾ ਨਾਮ ਵੀ ਰਾਮਗੜ੍ਹ।
ਤਾਂ ਕਿਹੜੀ ਜਗ੍ਹਾ ਤੋਂ ਆਏ ਹੋ? ਭੈਣੇ ਦੇਖ ਲਓ ਇੱਧਰ, ਕੋਈ ਗੱਲ ਨਹੀਂ, ਠੰਡਾ ਹੀ ਪੀ ਰਹੇ ਹੋ, ਗਰਮੀ ਹੈ, ਸਾਰਿਆਂ ਨੇ ਪੀਣਾ ਹੁੰਦਾ।
ਮੈਂ ਨਾ ਵੀਰੇ।
ਵੋਟ ਬਣੀ ਹੈ ਵੀਰੇ? ਵੋਟ ਹੀ ਨਹੀਂ ਬਣੀ?
ਨਾ ਨਾ, ਮੇਰਾ ਕੁਛ ਵੀ ਹੈ ਨਹੀਂ।
ਕੀ ਲੱਗਦਾ, ਇੱਕ ਦੱਸ ਦਿਓ ਵੀ ਸਰਕਾਰਾਂ ਤੋਂ ਲੋਕ ਕੀ ਚਾਹੁੰਦੇ ਆ, ਕੀ ਲੱਗਦਾ ਕੁਝ ਸਰਕਾਰਾਂ ਕਰਨ, ਕੀ ਮੰਗ ਰੱਖਦੇ ਹੋ?
ਬਈ ਆਪਣੇ ਤਾਂ ਕੋਈ ਮੰਗ ਨਹੀਂ ਹੈ।
ਮੈਡਮ ਤੁਸੀਂ ਕਿਹੜੀ ਜਗ੍ਹਾ? ਕੋਈ ਗੱਲ ਨਹੀਂ ਭੈਣੇ, ਤੁਹਾਡੀ ਗੱਲ ਹੀ ਸਾਰਿਆਂ ਤੱਕ ਪਹੁੰਚਣੀ ਹੈ। ਲੋਕਾਂ ਨੂੰ ਤੁਹਾਡੇ ਤੋਂ ਪੁੱਛੀਏ ਜੀ। ਕੀ ਨਾਮ ਵੀਰੇ? ਆ ਜਾਓ ਉੱਧਰ ਦੇਖਿਓ।
ਜਗਜੀਤ ਆ ਬਈ।
ਕਿਹੜੀ ਜਗ੍ਹਾ ਤੋਂ ਆਉਣੇ ਬਾਈ?
ਰਾਮਗੜ੍ਹ ਪਿੰਡ ਆ ਬਈ।
ਵੀਰੇ ਕੀ ਲੱਗਦਾ, ਵੋਟ ਬਣੀ ਹੈ?
ਹਾਂਜੀ, ਬਣੀ ਆ ਜੀ।
ਕਿਹੋ ਜੀ ਉਮੀਦ ਹੈ? ਉੱਧਰ ਦੇਖਿਓ, ਇਹਨੂੰ ਘੁੰਮ ਜਾਓ ਵੀਰੇ। ਕੀ ਇੱਛਾ ਰੱਖਦੇ ਹੋ ਸਰਕਾਰਾਂ ਕਿਹੋ ਜਿਹੇ ਕੰਮ ਕਰਨ ਲੋਕਾਂ ਦੇ?
ਵੀ ਜਿਹੜੇ ਮੰਨ ਲਓ ਮਜ਼੍ਹਬੀ ਸਿੱਖ ਆ ਜੀ, ਉਹਨਾਂ ਨੂੰ ਕਿਸੇ ਨੂੰ ਕੋਈ ਦਾਲ ਕਣਕ ਸਾਰੇ ਬੰਦ ਕਰਨਾ ਚਾਹੀਦਾ ਜੀ।
ਹਾਂਜੀ ਜੀ
ਘ- ਘਰ 'ਚ ਹਰੇਕ ਜੀ ਨੂੰ ਇੱਕ ਨੂੰ ਨੌਕਰੀ ਦੇਣੀ ਚਾਹੀਦੀ ਆ। ਮੰਨ ਲਓ ਜੇ ਨੌਕਰੀ ਲੱਗੀ ਹੋਈ, ਕ- ਕਣਕ ਦਾਲ ਤਾਂ ਅਸੀਂ ਆਪ ਹੀ ਲੈ ਲਾਂਗੇ। ਉਹ ਮੰਨ ਲਓ ਜਦੋਂ ਵੋਟਾਂ ਹੁੰਦੀਆਂ ਉਹ ਦੇ ਦਿੰਦੇ ਆਪਾਂ ਦਸ ਦਸ ਕਿਲੋ, ਪੰਜ ਪੰਜ ਕਿਲੋ, ਉਹਦਾ ਫਾਇਦਾ ਕੀ ਦੇਣ ਦਾ?
ਜੀ
ਜੇ ਜੋਬ ਕਰਦੇ ਹੋਵਾਂਗੇ ਤਾਂ ਵੀਹ ਪੱਚੀ ਰੁਪਏ ਤਨਖਾਹ ਹੋਊਗੀ, ਅਸੀਂ ਆਪ ਹੀ ਲੈ ਲਾਂਗੇ।
ਬਿਲਕੁਲ ਜੀ, ਨੌਜਵਾਨਾਂ ਦੇ ਵਿਚਾਰ ਬੜੇ ਉੱਚੇ ਐ।
ਜਿਹੜੀ।
ਸਰਕਾਰਾਂ ਸਹੂਲਤਾਂ ਆਟਾ ਦਾਲ ਦੀ ਥਾਂ ਤੇ ਨੌਕਰੀਆਂ ਦੇਣ ਤੇ ਨੌਜਵਾਨ ਰੋਟੀ ਆਟੇ ਦਾਲ ਦਾ ਪ੍ਰਬੰਧ ਸਾਰਾ ਆਪ ਕਰ ਲੈਣਗੇ। ਅੱਗੇ ਚੱਲਦੇ ਹਾਂ, ਥੋੜਾ ਹੋਰ ਲੋਕਾਂ ਦੀ ਰਾਏ ਜਾਣਦੇ ਹਾਂ ਕਿ ਇਸ ਚੁਣਾਵੀ ਮਾਹੌਲ ਦੇ ਵਿੱਚ ਲੋਕਾਂ ਦੀ ਕਿਹੋ ਜਿਹੀ ਰਾਏ। ਮੈਡਮ ਇੱਕ ਮਿੰਟ ਰਸਤਾ ਦਿਓਗੇ ਪਲੀਜ਼? ਇੱਧਰ ਹੋ ਜਾਓ ਬੇਟੇ, ਇੱਕ ਮਿੰਟ। ਬੇਟੇ ਵੋਟ ਬਣੀ ਹੈ ਜੀ ਤੁਹਾਡੀ?
ਨਹੀਂ।
ਨਹੀਂ ਬਣੀ। ਏਜ ਕਿੰਨੀ ਹੋ ਗਈ ਹੈ? ਬਣਾਈ ਕਿਉਂ ਨਹੀਂ ਅਜੇ? ਜੀ ਨਹੀਂ ਕਰਦਾ ਵੀ ਅਸੀਂ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਈਏ ਕੁਛ?
ਓਕੇ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਵੀਰ ਜੀ, ਅਹ ਗੁਰਮੀਤ, ਤੁਸੀਂ ਇਸ ਪਾਸੇ ਆ ਜਾਓ ਭਾਵੇਂ, ਜੇ ਆ ਰਿਹਾ ਤੇਰਾ ਤਾਂ ਠੀਕ ਹੈ। ਅਹ ਵੀਰ ਜੀ, ਕੀ ਕਿਹੜੀ ਥਾਂ ਤੋਂ ਆਏ ਹੋ ਤੇ ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ ਦਾ ਨਾਮ ਹੈ।
ਵੋਟ ਪਾਉਣੇ ਹੋ ਜੀ ਹਰ ਵਾਰੀ?
ਹਾਂਜੀ ਹਾਂਜੀ ਹਾਂਜੀ।
ਇਸ ਵਾਰੀ ਪਾਉਂਗੇ? ਕੀ ਉਮੀਦ ਕਰਦੇ ਹੋ ਵੀ ਲੀਡਰ ਲੋਕਾਂ ਦਾ ਕਿਹੋ ਜਿਹਾ ਕੰਮ ਕਰਨ?
ਬਹੁਤ ਚੰਗੀ ਸਰਕਾਰ ਹੈ ਜੀ ਇਹ।
ਮੌਜੂਦਾ ਸਰਕਾਰ ਸੰਤੁਸ਼ਟ ਹੋ ਇਹਨਾਂ ਦੀ ਕਾਰਜ?
ਹਾਂ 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 ਪੂਰਾ।
ਪੁਰਾਣਿਆਂ ਨਾਲੋਂ ਕੀ ਫਰਕ ਰਹਿ ਗਿਆ ਇਹਦਾ?
ਇਹ ਨੌਕਰੀਆਂ ਦਿੰਦੇ ਬੱਚਿਆਂ ਨੂੰ, ਬੱਚੇ ਨੌਕਰੀ ਲੱਗੇ ਹੈ, ਪੋਸਟਾਂ ਕੱਢਦੇ ਹੈ।
ਹੁਮ ਹੁਮ ਆ ਕੇ ਫਿਰ ਇਹਨਾਂ ਦੇ ਨਾਲ ਭੁਗਤੋਗੇ।
ਹਾਂ ਹਾਂ।
ਧੰਨਵਾਦ ਜੀ। ਮੌਜੂਦਾ ਸਰਕਾਰ ਦੀ ਕਾਰਜਸ਼ੈਲੀ ਤੋਂ ਲੋਕ ਖੁਸ਼ ਹਨ। ਵੀਰ ਜੀ, ਕੀ ਨਾਂ ਤੁਹਾਡਾ?
ਯਾਦਵਿੰਦਰ ਸਿੰਘ ਜੀ।
ਇੱਕ ਮਿੰਟ ਖੜੇ ਹੋ ਜਾਓਗੇ ਜੀ, ਪ੍ਰੋਪਰਲੀ ਆਪਾਂ ਆ ਜਾਂਗੇ ਫਰੇਮ ਦੇ ਵਿੱਚ। ਇਹ ਯਾਦਵਿੰਦਰ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਬਲਮਗੜ੍ਹ ਪਿੰਡ ਤੋਂ।
ਬੱਲਮਗੜ੍ਹ ਤੋਂ। ਵੀਰੇ, ਕੀ ਕੰਮ ਕਰਦੇ ਹੋ ਇੱਥੇ?
ਮੈਂ ਪ੍ਰਾਈਵੇਟ ਨੌਕਰੀ ਕਰਦਾ ਜੀ।
ਵੋਟ ਵੋਟ ਪਾਉਣੇ ਹੋ?
ਹਾਂਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਕਿਹੋ ਜਿਹੀਆਂ ਮੰਗਾਂ ਜਿਨ੍ਹਾਂ ਨੂੰ ਲੈ ਕੇ ਵੋਟ ਪਾਉਣ ਜਾਂਦੇ ਹੋ?
ਸਰਕਾਰ ਨੂੰ ਤਾਂ ਬਸ ਇਹੀ ਹੈ ਵੀ ਇੰਪਲੋਇਮੈਂਟ ਹੋਣੀ ਚਾਹੀਦੀ ਆ ਤੇ ਜਿਹੜਾ ਇੱਥੇ ਕ੍ਰਾਈਮ ਰੇਟ ਘਟਣਾ ਚਾਹੀਦਾ। ਕ੍ਰਾਈਮ ਰੇਟ ਬਹੁਤ ਜ਼ਿਆਦਾ ਆ, ਤਾਂ ਜੋ ਬੰਦੇ ਜਿਹੜੇ ਬਾਹਰ ਭੱਜਦੇ ਹੈਗੇ, ਜਿਹੜੇ ਤਾਂ ਬਾਹਰ ਜਾ ਵੜਦੇ ਜਾ ਵੜਦੇ ਆ, ਜਿਹੜੇ ਇੱਥੇ ਰਹਿ ਜਾਂਦੇ ਉਹਨਾਂ ਨੂੰ ਵੀ ਕੁਛ ਨਹੀਂ ਮਿਲਦਾ ਗਾ।
ਧੰਨਵਾਦ ਜੀ। ਇਹ ਸਨ ਕੁਝ ਲੋਕ ਜਿਨ੍ਹਾਂ ਨੇ ਆਖਿਆ ਕਿ ਇੰਪਲੋਇਮੈਂਟ ਲੋਕਾਂ ਦੀ ਜਿਹੜੀ ਹੈ ਮੁੱਖ ਮੰਗ ਹੈ ਤੇ ਇਸ ਮੰਗ ਦੇ ਨਾਲ ਲੋਕ ਜਿਹੜੇ ਹੈ ਅਪਰਾਧ ਮੁਕਤ, ਇੰਪਲੋਇਮੈਂਟ ਲੋਕਾਂ ਦੀ ਮੁੱਖ ਮੰਗ ਹੈ ਤੇ ਅਪਰਾਧ ਮੁਕਤ ਸਮਾਜ ਵਾਸਤੇ ਲੋਕ ਇਸ ਵਾਰ ਪੋਲਿੰਗ ਬੂਥ ਤੱਕ ਜਾਣਗੇ, ਵੋਟ ਪਾਉਣਗੇ। ਹੋਰਾਂ ਨਾਲ ਵੀ ਗੱਲ ਕਰਦੇ ਹਾਂ, ਕੀ ਕਹਿਣਾ ਹੈ ਲੋਕਾਂ ਦੀ, ਕਿਹੋ ਜਿਹੀ ਪ੍ਰਤੀਕਿਰਿਆ ਹੈ। ਵੀਰੇ, ਕੀ ਨਾਂ ਤੁਹਾਡਾ?
ਪ੍ਰਦੀਪ ਕੁਮਾਰੀ।
ਵੋਟ ਬਣੀ ਹੈ ਜੀ?
ਹਾਂਜੀ।
ਵੀਰੇ, ਕੀ ਚਾਹੁੰਦੇ ਹੋ ਵੀ ਜਦੋਂ ਅਸੀਂ ਵੋਟ ਪਾਉਣੇ ਆ, ਲੀਡਰ ਸਾਡੇ ਕਿਹੋ ਜਿਹੇ ਕੰਮ ਕਰਨ?
ਲੀਡਰ ਕੋਈ ਕੰਮ ਕਰਦਾ ਹੀ ਨਹੀਂ ਗਾ।
ਅੱਜ ਤੱਕ ਕਿਸੇ ਨੂੰ ਇਹ ਟਾਰਗੇਟ ਲੈ ਕੇ ਗਏ ਹੋ ਆਪਦਾ ਵੀ ਮੇਰਾ ਆਹ ਕੰਮ ਹੈ ਨਾ ਕੀਤਾ ਹੋਵੇ?
ਹਾਂਜੀ।
ਕਿਸੇ ਕੋਲ ਇੱਕ ਟਾਰਗੇਟ ਜਾਂ ਕੰਮ ਲੈ ਕੇ ਗਏ ਹੋ?
ਤੇ ਲੀ- ਨਹੀਂ ਜੀ, ਲੈ ਕੇ ਜਾਵਾਂਗੇ ਫਿਰ ਦੀ ਕੋਈ ਲੀਡਰਾਂ ਨੂੰ ਦੀਂਦਾ ਹੀ ਨਹੀਂਗਾ।
ਕਿਹੋ ਜਿਹੀਆਂ ਕਮੀਆਂ ਲੱਗਦੀਆਂ ਜਿਹੜੀਆਂ ਤੁਸੀਂ ਅੱਜ ਸਾਡੇ ਰਾਹੀਂ ਲੋਕ ਸਰਕਾਰ ਤੱਕ ਜਾਂ ਨੇਤਾਵਾਂ ਤੱਕ ਪਹੁੰਚਾਉਣੀਆਂ ਚਾਹੁੰਦੇ ਹੋ, ਕਿਹੋ ਜਿਹੀਆਂ ਕਮੀਆਂ?
ਕਮੀਆਂ ਸਾਰੀਆਂ। ਹੁਣ ਗਰੀਬ ਜਨਤਾ ਜੀ, ਪੜ੍ਹੇ ਲਿਖੇ ਮੁੰਡੇ ਕਿੰਨੇ ਫਿਰਦੇ ਬੇਰੁਜ਼ਗਾਰ, ਨਸ਼ਿਆਂ ਤੇ ਲੱਗੀ ਜਾਂਦੇ ਹੈਗੇ ਆ।
ਜੀ।
ਠੀਕ ਹੈ ਜੀ, ਉਹਨਾਂ ਨੂੰ ਨੌਕਰੀਆਂ ਕਿਉਂ ਨਹੀਂ ਦਿੰਦੇ ਜੀ?
ਇਹ ਸਰਕਾਰ ਕਹਿੰਦੀ ਸੀ ਨਸ਼ਿਆਂ ਤੇ ਅਸੀਂ ਕਾਬੂ ਪਾ ਲਿਆ।
ਤੇ ਪਾਇਆ ਕਿੱਥੇ ਜੀ?
ਜੀ।
ਕਿੰਨੇ ਲੋਕ ਜਵਾਕ ਮਰੀ ਜਾਂਦੇ ਟੀਕੇ ਲਾ ਲਾ ਕੇ, ਕੋਈ ਕੈਪਸੂਲ ਖਾਈ ਜਾਂਦਾ, ਕੋਈ ਟੀਕੇ ਲਾਈ ਜਾਂਦਾ ਜੀ।
ਜੀ।
ਬੱਚੇ ਨਿੱਕੇ ਨਿੱਕੇ ਪਰਿਵਾਰ ਕਿੰਨੇ ਖਰਾਬ ਹੋਈ ਜਾਂਦੇ, ਮਾਵਾਂ ਵਿਚਾਰੀਆਂ ਬੇਰੁਜ਼ਗਾਰ ਹੋਈ ਜਾਂਦੀਆਂ। ਆਪਾਂ ਤਾਂ ਇਹ ਕਹਿਣਾ ਚਾਹੁੰਦੇ ਜੀ, ਸਰਕਾਰ ਵੀ ਇਹਨਾਂ ਤੇ ਪਾਬੰਦੀਆਂ ਲਾਵੇ, ਪਿੱਛੋਂ ਬੰਦ ਕਰੇ ਜੀ।
ਬਿਲਕੁਲ, ਲੋਕਾਂ ਦੇ ਬੜੇ ਵੱਡੇ ਇਤਰਾਜ਼ ਵੀ ਆ ਸਰਕਾਰ ਤੱਕ। ਖਾਲਸਾ ਜੀ, ਤੁਹਾਡੇ ਕੋਲ ਆਵਾਂਗੇ ਇੱਕ ਮਿੰਟ ਲਈ। ਵੀਰ ਜੀ, ਇੱਧਰ ਆ ਜਿਓ ਇੱਕ ਮਿੰਟ। ਸਤਿ ਸ਼੍ਰੀ ਅਕਾਲ ਬਾਈ ਜੀ। ਅਹ ਖਾਲਸਾ ਜੀ, ਕੀ ਨਾਮ ਹੈ ਆਪਣਾ?
ਪ੍ਰਵਿੰਦਰ ਸਿੰਘ ਜੀ।
ਅਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਰੋੜਾਂ ਵਾਲੀ ਮੰਡੀ ਦੇ ਜੀ।
ਖਾਲਸਾ ਜੀ, ਸਾਡੀ ਲੋਕਾਂ ਨਾਲ ਗੱਲਬਾਤ ਹੋਈ ਹੈ, ਲੋਕਾਂ ਦੀ ਮੰਗ ਹੈ ਰੁਜ਼ਗਾਰ ਤੇ ਨਸ਼ਾ ਮੁਕਤ ਸਮਾਜ, ਅਪਰਾਧ ਮੁਕਤ।
ਇਸ ਵਾਰ ਦੇਸ਼ ਦੇ ਲੀਡਰਾਂ ਤੋਂ ਕਿਹੋ ਜਿਹੀ ਆਸ ਰੱਖਦੇ ਹੋ, ਕੀ ਮੰਗ ਹੈ?
ਇਹਨਾਂ ਨੂੰ ਕਾਹਦੀ ਮੰਗ ਰੱਖੀ ਹੈ ਜੀ? ਵੋਟਾਂ ਲੈ ਕੇ ਭੱਜ ਜਾਂਦੇ ਆ, ਮੁੜ ਕੇ ਤਾਂ ਕੋਈ ਮ- ਆਪਣੇ ਕੋਈ ਗੱਲ ਸੁਣਦਾ ਨਹੀਂ ਸਾਡੀ ਜੀ।
ਇਸ ਵਾਰ ਵੋਟ ਪਾਉਂਗੇ ਫਿਰ?
ਜ਼ਰੂਰ ਪਾਵਾਂਗੇ ਵੋਟ, ਤਾਂ ਆਪਣਾ ਫਰਜ਼ ਬਣਦਾ ਨਾ ਪਾਉਣ ਦਾ ਜੀ।
ਕਿਹੋ ਜਿਹਾ ਸੁਨੇਹਾ ਦੇਣਾ ਚਾਹੁੰਦੇ ਹੋ ਲੀਡਰਾਂ ਨੂੰ ਕਿ ਲੋਕਾਂ ਨੂੰ ਕੀ ਆਸਾਂ?
ਅਸੀਂ ਤਾਂ ਇਹੀ ਕਹਿੰਦੇ ਵੀ ਗਰੀਬ ਬੰਦੇ ਦੀ ਮਦਦ ਕਰਨ। ਹੁਣ ਸਾਡੇ ਵਰਗੇ ਤਿੰਨ ਤਿੰਨ ਸੌ ਰੁਪਏ ਤੇ ਦਿਹਾੜੀ ਦੇ ਕੰਮ ਕਰਦੇ, ਬੱਚੇ ਪਾਲਦੇ ਆ, ਬਹੁਤ ਔਖੇ ਪਾਲਦੇ ਆ, ਮਹਿੰਗਾਈ ਬਹੁਤ ਹੋਈ ਪਈ ਹੈ। ਖੰਡ ਚਾਹ ਦੇਖ ਲਓ ਕਿੱਥੇ ਪਹੁੰਚ ਗਈ ਹੈ। ਅਸੀਂ ਤਾਂ ਕਹਿੰਦੇ ਵੀ ਕੋਈ ਸਾਡੇ ਕੰਨੀ ਵੀ ਖਿਆਲ ਕਰਨ, ਪਰ ਨਹੀਂ, ਕਾਹਦਾ ਕਰਨ ਨੇ, ਲਾਰੇ ਲਾ ਕੇ ਭੱਜ ਜਾਂਦੇ ਆ ਜੀ।
ਅਹ ਦੇਸ਼ ਦੇ ਪ੍ਰਧਾਨ ਮੰਤਰੀ ਇੱਕ ਦੋ ਦਿਨਾਂ ਤੱਕ ਪੰਜਾਬ ਆ ਰਹੇ ਆ ਚੋਣ ਰੈਲੀਆਂ ਕਰਨ, ਲੱਗਦਾ ਲੋਕਾਂ ਨੂੰ ਕੁਝ ਫਾਇਦਾ ਹੋਊਗਾ ਇਹਦਾ?
ਕਾਹਦਾ ਫਾਇਦਾ ਹੋਣਾ ਜੀ? ਉਹ ਬਸ ਆਪਦਾ ਕਰਕੇ ਜਾਂਦੇ ਰਹਿਣਗੇ ਜੀ, ਹਨਾ ਜੀ। ਐਮਪੀ ਬਣ ਜਾਣਗੇ, ਪੈਨਸ਼ਨਾਂ ਲੈਣੀਆਂ ਇਹਨਾਂ ਨੇ, ਮੌਜਾਂ ਕਰਨੀਆਂ, ਸਾਡਾ ਕਿਸੇ ਨੇ ਕੀ ਸੁਣਨਾ ਜੀ ਦੁੱਖੜਾ।
ਜੀ।
ਅਸੀਂ ਤਾਂ ਇੱਕ ਪੰਜ ਮਿੰਟਾਂ ਦਾ ਕੰਮ ਕਰਕੇ ਆਪਦਾ ਜਾਂਦੇ ਰਹਾਂ, ਵੋਟ ਪਾ ਦਾਂਗੇ, ਚਲੋ ਜੀ।
ਵੀਰ ਜੀ, ਇੱਕ ਮਿੰਟ ਰੁਕੋਗੇ? ਅ ਇੱਕ ਮਿੰਟ ਸਮਾਂ ਦਿਓ ਜੀ ਸਾਨੂੰ। ਹੋਰ ਸਾਡੇ ਨਾਲ ਬਜ਼ੁਰਗ ਜੁੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅ ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਜੈਬ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਸੋਹਣਗੜ੍ਹ ਰਤੇਲ ਤੋਂ।
ਅਸੀਂ ਵੋਟਾਂ ਨੂੰ ਲੈ ਕੇ ਲੋਕਾਂ ਦੀ ਰਾਏ ਇਕੱਠੀ ਕਰ ਰਹੇ ਹਾਂ। ਕਿਹੋ ਜਿਹੀਆਂ ਆਸਾਂ ਰੱਖਦੇ ਹੋ ਜਿਹੜੀ ਸਰਕਾਰ ਅੱਗੇ ਬਣੇ, ਕੀ ਕੰਮ ਕਰੇ ਲੋਕਾਂ ਦੇ?
ਅਸੀਂ ਤਾਂ ਨੇ ਜੀ ਗਰੀਬਾਂ ਦਾ ਕੰਮ ਕਰੇ ਸਾਰਿਆਂ ਦਾ, ਗਰੀਬਾਂ ਦੇ ਇਹਨਾਂ ਦਾ ਰੁਜ਼ਗਾਰ ਦੇਣ, ਠੀਕ ਹੈ।
ਕਿਹੋ ਜਿਹੇ ਕੰਮ ਹੈ ਜੀ? ਪਹਿਲਾਂ ਵੀ ਲੋਕਾਂ ਨੇ ਰੋਜ਼ਗਾਰ ਹੀ ਦੱਸਿਆ ਹੈ।
ਤੇ ਜਿਹੜੇ ਆ ਨਾ ਉਹ ਦਾਣੇ ਦਿੰਦੇ ਸੀ, ਉਹ ਤੀਹ ਕਿਲੋ ਤੋਂ ਦਸ ਕਿਲੋ ਤੇ ਆ ਗਏ ਆ।
ਮੌਜੂਦਾ ਸਰਕਾਰ ਨੇ ਜੋ ਦਾਅਵੇ ਵਾਅਦੇ ਕੀਤੇ ਸੀ, ਲੱਗਦਾ ਪੂਰੇ ਹੋ ਰਹੇ ਆ ਉਹ?
ਨਹੀਂ ਪੂਰੇ ਕੀਤੇ ਜੀ।
ਇਸ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਆਉਣਾ ਕੱਲ ਨੂੰ, ਲੱਗਦਾ ਲੋਕਾਂ ਨੂੰ ਕੋਈ ਲਾਭ ਹੋਊਗਾ ਉਸ ਚੀਜ਼ ਦਾ?
ਠੀਕ ਹੈ ਜੀ। ਮੈਨੂੰ ਤਾਂ ਲੱਗਦਾ ਹੋਊਗਾ, ਜਿਹੜਾ ਲੋਕ ਨਹੀਂ ਮਗਰ ਲੱਗਦੇ ਉਹਦੇ, ਇਹ ਦੂਜਿਆਂ ਦੇ, ਆਮ ਪਾਰਟੀ ਵਾਲਿਆਂ ਦੇ, ਆ ਕਾਂਗਰਸ ਵਾਲਿਆਂ ਦੇ, ਆ ਦੂਜੇ ਕੀ ਆ ਝਾੜੂ ਵਾਲਿਆਂ ਦੇ।
ਜੀ।
ਝਾੜੂ ਵਾਲਿਆਂ ਨੇ ਕੀਤਾ ਹੀ ਕੁਛ ਨਹੀਂ। ਇੱਕ ਇੱਕ ਪਾਣੀ ਪਾਣੀ ਛੱਡਤਾ, ਪਾਣੀ ਛੱਡਤਾ ਤੇ ਇੱਕ ਦੂਜਾ ਲਾਈਟ ਛੱਡਤੀ ਹੈ।
ਅੱਛਾ, ਮੌਜੂਦਾ ਸਰਕਾਰ ਤੇ ਇਤਰਾਜ਼ ਹੈ ਤੁਹਾਨੂੰ? ਜੀ
ਲਾਈਟ ਨੂੰ ਤੇ ਪਾਣੀ ਨੂੰ ਕੀ ਕਰਾਂਗੇ? ਤੇ ਜਿਹੜੀ ਕਣਕ ਆਉਂਦੀ ਸੀ ਤੀਹ ਕਿਲੋ ਮਹੀਨੇ ਦੀ, ਤੇ ਉਹਦੇ ਚੋਂ ਦਸ ਕਿਲੋ ਕਣਕ ਕਰਤੀ।
ਬਿਲਕੁਲ ਜੀ।
ਹਾਂ,
ਲੋਕਾਂ ਦੇ ਇਤਰਾਜ਼, ਕੁਝ ਲੋਕ ਸਮਾਜ ਦੇ ਇਹਨਾਂ ਤੋਂ ਸੰਤੁਸ਼ਟ ਵੀ ਹਨ, ਤਾਂ ਅੱਗੇ ਵੀ ਤੁਹਾਡੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰ ਲਾਂਗੇ। ਭੈਣ ਜੀ, ਬੋਲ ਪੋਗੇ? ਦੱਸ ਦੋਗੇ ਥੋੜਾ ਜਿਹਾ? ਤੁਸੀਂ ਬੋਲ ਪੋਗੇ? ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੂ ਰਾਣੀ।
ਵੋਟ ਪਾਉਣੇ ਹੋ ਹਰ ਵਾਰ?
ਨਾ, ਮੈਂ ਤੇ ਮੇਰੀ ਤਾਂ ਵੋਟ ਬਣੀ ਨਹੀਂ ਹੈ।
ਵੋਟ ਬਣੀ ਹੋਈ ਨਹੀਂ ਹੈ?
ਹਾਂ, ਕੋਈ ਨਹੀਂ ਬਣੀ।
ਬਣਾਉਣੀ ਤਾਂ ਚਾਹੀਦੀ ਹੈ ਵੋਟ।
ਹਾਂ, ਬਣਾਉਣੀ ਤਾਂ ਚਾਹੀਦੀ ਹੈ ਪਰ ਬਣੀ ਨਹੀਂ ਹੈ।
ਸਿਆਸਤਦਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਕਿਹੋ ਜਿਹੀ ਲੋੜ ਹੈ ਸਾਡੇ ਸਮਾਜ ਨੂੰ, ਕਿਹੋ ਜਿਹੇ ਕੰਮ ਹੋਣੇ ਚਾਹੀਦੇ ਆ?
ਇਹ ਸਮਝਦਾਰੀ ਹੋਣੀ ਚਾਹੀਦੀ ਆ ਤੇ ਸਮਝਦਾਰ ਸਾਰਿਆਂ ਨੂੰ ਹੋਣਾ ਚਾਹੀਦਾ, ਵਧੀਆ ਹੋਣਾ ਚਾਹੀਦਾ ਵੀ ਆਮ ਲੋਕਾਂ ਨੂੰ ਵੀ ਐਸਾ ਨਹੀਂ ਹੋਣਾ ਚਾਹੀਦਾ ਵੀ ਅਸੀਂ ਸਮਝਦਾਰ ਨਹੀਂ ਆ। ਫਿਰ ਆਪਣੇ ਬਸ ਮੈਂ ਮੇਰਾ ਤਾਂ ਇਹੀ ਕਹਿਣਾ ਵੀ ਆਪਣੇ ਸਮਾਜ ਨੂੰ ਬਹੁਤ ਵਧੀਆ ਰਹਿਣਾ ਚਾਹੀਦਾ।
ਚੋਣਾਂ ਦੀ ਇਸ ਚਰਚਾ ਵਿੱਚ ਕੁਝ ਲੋਕਾਂ ਤੱਕ ਤੁਹਾਨੂੰ ਹੋਰ ਲੈ ਕੇ ਜਾਂਦੇ ਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਸੀ? ਆਪਣੀ ਗੱਲ ਪਹਿਲਾਂ ਵੀ ਨਹੀਂ ਪੂਰੀ ਹੋ ਸਕੀ ਸੀ।
ਅਸੀਂ ਆਨੇ ਜੀ ਚਿੱਟਾ ਤੇ ਗੋਲੀਆਂ ਬਹੁਤ ਚੱਲ ਰਿਹਾ, ਲੋਕ ਟੀਕੇ ਲਾ ਲਾ ਮਰੀ ਜਾਂਦੇ, ਗਾਭੇ ਖਾਈ ਜਾਂਦੇ ਆ, ਕਹਿ ਦਿੰਦੇ ਗਾਭੇ ਖਾਣੇ ਤੇ ਉਹਦੇ ਨਾਲ ਵੀ ਲੋਕ ਮਰੀ ਜਾਂਦੇ ਆ। ਗਰੀਬ ਕੀ ਕਰਨਗੇ? ਜਾਂ ਕੰਮ ਨਹੀਂ ਹੁੰਦਾਗਾ ਉਹਨਾਂ ਤੋਂ ਖਾਧੇ ਬਿਨਾਂ ਤੇ ਮਰ ਜਾਂਦੇ ਆ।
ਸਰਕਾਰਾਂ ਕੀ ਕਰਨ ਇਹਦੇ ਉੱਪਰ ਕਾਬੂ ਪਾਉਣ ਲਈ? ਸਿਆਸਤਦਾਨਾਂ ਨੂੰ ਕੀ ਕਹੋਗੇ ਵੀ ਇਸ ਬਾਰੇ ਕੀ ਕੀਤਾ ਜਾਵੇ?
ਸਰਕਾਰਾਂ ਕੰਟਰੋਲ ਕਰਨ ਇਹਦੇ ਤੇ, ਇਹ ਨਸ਼ੇ ਬੰਦ ਕੀਤੇ ਜਾਣ।
ਜੀ।
ਹਾਂ।
ਜੀ ਵੀਰ ਜੀ, ਇੱਕ ਮਿੰਟ, ਨਾਲ ਉਹਨਾਂ ਦੀ ਬੱਸ ਵੀ ਜਾ ਰਹੀ ਹੈ। ਕੀ ਕਹਿੰਦੇ ਸੀ ਜਾਂਦੇ ਜਾਂਦੇ? ਸਿਰਫ ਅੱਧੇ ਮਿੰਟ ਚ ਪਾ ਜਾਓ ਚਾਨਣਾ।
ਮੈਂ ਆਇਆ ਸੀ ਵੀ ਇਹ ਸਰਕਾਰ ਤੋਂ ਜਿਹੜਾ ਨਾ ਚਿੱਟਾ ਰੋਕਿਆ ਗਿਆ, ਨਾ ਗੋਲੀਆਂ ਰੋਕ ਗਈਆਂ, ਨਾ ਇਹਨਾਂ ਤੋਂ ਪੋਸਤ ਰੋਕਿਆ ਗਿਆ, ਨਾ ਤੇ ਜ- ਫੀਮ ਰੋਕੀ ਗਈ ਹੈ।
ਕੀ ਕਰੇ ਸਰਕਾਰ ਇਹਨੂੰ ਰੋਕਣ ਵਾਸਤੇ?
ਇਹ ਇਹਨੂੰ ਦੂਜਾ ਰੋਕਣ ਇਹ ਗੱਭਰੂ ਜਵਾਨ ਲੋਕਾਂ ਦੇ।
ਜੀ ਬਿਲਕੁਲ, ਇੱਕ ਮਾਤਾ ਜੀ ਵੀ ਹੈ। ਮਾਤਾ ਜੀ, ਇੱਕ ਮਿੰਟ, ਕੀ ਕਹਿ ਰਹੇ ਹੋ ਨਸ਼ਿਆਂ ਨੂੰ ਲੈ ਕੇ?
ਹਾਂਜੀ, ਚਿੱਟੇ ਨਾਲ ਤਾਂ ਜਵਾਕ ਅਹ, ਗੱਭਰੂ ਲੋਕਾਂ ਦੇ ਪੁੱਤ ਮਰੀ ਜਾਂਦੇ ਵੀ ਚਿੱਟਾ ਰੋ- ਰੋਕਣ, ਗੋਲੀਆਂ ਰੋਕਣ। ਚਲ ਪੋਸਤ ਫੀਮ ਤਾਂ ਖਾ ਕੇ ਬੰਦਾ ਕੰਮ ਕਰਦਾ ਕਿ ਨਹੀਂ?
ਜੀ ਇਸ
ਗੋਲੀਆਂ ਗੋਲੀਆਂ ਖਾ ਖਾ ਕੇ ਅਹ, ਚਿੱਟਾ ਲਾ ਲਾ ਕੇ ਮਰੀ ਜਾਂਦੇ ਲੋਕਾਂ ਦੇ ਪੁੱਤ।
ਜੀ ਅ ਬੀਬੀਆਂ ਨੇ ਤੇ ਬਜ਼ੁਰਗਾਂ ਨੇ ਬੜੀ ਵੱਡੀ ਤੇ ਅਹਿਮ ਗੱਲ ਆਖੀ ਹੈ ਕਿ ਲੋਕ ਨਸ਼ੇ ਨਾਲ ਮਰ ਰਹੇ ਨੇ। ਅੱਜ ਦੀ ਇਸ ਚਰਚਾ ਦੇ ਵਿੱਚ ਅਹਿਮ ਗੱਲਾਂ ਉੱਭਰ ਕੇ ਸਾਹਮਣੇ ਆਈਆਂ ਨੇ ਕਿ ਨੌਜਵਾਨਾਂ ਨੂੰ ਰੁਜ਼ਗਾਰ ਅਤੇ ਅਪਰਾਧ ਮੁਕਤ ਸਮਾਜ ਦੀ ਲੋੜ ਹੈ। ਉੱਥੇ ਹੀ ਬਜ਼ੁਰਗਾਂ ਨੇ ਦੱਸਿਆ ਹੈ ਕਿ ਸਮਾਜ ਨਸ਼ਾ ਮੁਕਤ ਹੋਣਾ ਚਾਹੀਦਾ ਹੈ ਅਤੇ ਨਸ਼ੇ ਦੀ ਵਿਕਰੀ ਉੱਪਰ ਸਰਕਾਰ ਅਤੇ ਏਜੰਸੀਆਂ ਕੰਟਰੋਲ ਕਰਨ ਵਾਸਤੇ ਕੁਝ ਵਿਸ਼ੇਸ਼ ਕਦਮ ਚੁੱਕਣ। ਕੈਮਰਾ ਪਰਸਨ ਗੁਰਮੀਤ ਦੇ ਨਾਲ ਸ਼੍ਰੀ ਮੁਕਤਸਰ ਸਾਹਿਬ ਤੋਂ ਏਐਸ ਸ਼ਾਂਤ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।